ਆਓ ਪਾਰੀ ਬਰਸੀ ਖੱਟਣ ਗਿਆ ਸੀ। ਓਏ ਕੀ ਖੱਟ ਲਿਆਂਦਾ? ਖੱਟ ਕੇ ਲਿਆਂਦੀ ਆਰੀ। ਪੰਜਾਬੀਓ ਹੱਥ ਜੋੜਦਾ, ਐਤਕੀ ਸਾਨੂੰ ਦੇ ਦਿਓ ਵਾਰੀ। ਪੰਜਾਬੀਓ ਹੱਥ ਜੋੜਦਾ, ਐਤਕੀ ਸਾਨੂੰ ਦੇ ਦਿਓ ਵਾਰੀ। ਪੰਜਾਬੀਓ ਹੱਥ ਜੋੜਦਾ। ਉਹ ਪਾਰੀ ਬਰਸੀ ਖੱਟਣ ਗਿਆ ਸੀ। ਓਏ ਕੀ ਖੱਟ ਲਿਆਂਦਾ? ਓਏ ਖੱਟ ਕੇ ਲਿਆਂਦਾ ਅਖਰੋਟ। ਪੰਜਾਬੀਓ ਅੱਖਾਂ ਖੋਲੋ, ਐਤਕੀ ਤੱਕੜੀ ਦੀ ਕਰਿਓ ਸਪੋਰਟ। ਪੰਜਾਬੀਓ ਅੱਖਾਂ ਖੋਲੋ, ਐਤਕੀ ਤੱਕੜੀ ਦੀ ਕਰਿਓ ਸਪੋਰਟ। ਪੰਜਾਬੀਓ ਅੱਖਾਂ ਖੋਲੋ। ਆਏ ਪਾਰੀ ਬਰਸੀ ਖੱਟਣ ਗਿਆ ਸੀ। ਓਏ ਕੀ ਖੱਟ ਲਿਆਂਦਾ? ਓਏ ਖੱਟ ਕੇ ਲਿਆਂਦਾ ਖੁੰਡਾ। ਗਲਤੀਆਂ ਮਾਫ ਕਰ ਦਿਓ ਪੰਜਾਬੀਓ, ਗਲਤੀਆਂ ਮਾਫ ਕਰ ਦਿਓ, ਕਦੇ ਫੁੱਲ ਨੂੰ ਨਾ ਜਾਇਓ ਭੁੱਲ। ਗਲਤੀਆਂ ਮਾਫ ਕਰ ਦਿਓ, ਕਦੇ ਫੁੱਲ ਨੂੰ ਨਾ ਜਾਇਓ ਭੁੱਲ। ਗਲਤੀਆਂ ਮਾਫ ਕਰ ਦਿਓ। ਉਹ ਪਾਰੀ ਬਰਸੀ ਖੱਟਣ ਗਿਆ ਸੀ। ਆ ਬਾਈ ਕੀ ਖੱਟ ਲਿਆਂਦਾ? ਖੱਟ ਕੇ ਲਿਆਂਦਾ ਆੜੂ। ਪੰਜਾਬੀਓ ਇੱਕ ਮੌਕਾ ਹੋਰ ਦੇ ਦਿਓ, ਐਤਕੀ ਦੁਬਾਰੇ ਮਾਰ ਦਿਓ ਝਾੜੂ। ਇੱਕ ਮੌਕਾ ਹੋਰ ਦੇ ਦਿਓ, ਐਤਕੀ ਦੁਬਾਰੇ ਮਾਰ ਦਿਓ ਝਾੜੂ। ਇੱਕ ਮੌਕਾ ਹੋਰ ਦੇ ਦਿਓ।